ਸਾਡੀ ਧਰਤੀ ਚੋਂ ਪਾਣੀ ਖਤਮ ਹੋ ਗਿਆ, ਛੇ ਛੇ ਸੌ ਫੁੱਟ ਤੇ ਪਾਣੀ ਚਲਾ ਗਿਆ ਥੱਲੇ। ਪੰਜ ਆਬ ਪੰਜਾਬ ਨਾਮ ਸੂਬੇ ਦਾ ਪਾਣੀਆਂ ਤੇ ਹੈ, ਪਰ ਪਾਣੀ ਵਾਲੇ ਪਾਸਿਓਂ ਸੰਕਟ ਚ। ਧਰਤੀ ਦੇ ਥੱਲੇ ਵਾਲਾ ਪਾਣੀ ਵੀ, ਉੱਪਰ ਦਰਿਆਵਾਂ ਵਾਲਾ ਪਾਣੀ ਵੀ ਤੇ ਪੀਣ ਵਾਲਾ ਪਾਣੀ ਵੀ। ਸੋ ਇਹਦੇ ਚੋਂ ਨਿਕਲਣਾ ਪਊਗਾ। ਇੱਕ ਮੁਹਿੰਮ, ਇੱਕ ਲਹਿਰ ਹੁਣ ਪਾਣੀ ਵਾਸਤੇ ਵੀ ਚਲਾਉਣੀ ਪਊਗੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਦੇ ਆਏ ਆ ਇਸ ਮੁਹਿੰਮ ਤੇ ਕੰਮ ਕਰਨਾ ਸ਼ੁਰੂ ਕੀਤਾ ਹੈ। ਪੁਰਾਣੀਆਂ ਨਹਿਰਾਂ, ਪੁਰਾਣੇ ਰਜਵਾਹੇ, ਕੱਸੀਆਂ, ਸੂਏ, ਉਹਨਾਂ ਨੂੰ ਰਿਵਾਈਵ ਕੀਤਾ, ਪਾਣੀ ਉਹਨਾਂ ਚ ਆਉਣ ਲੱਗਿਆ, ਪਾਈਪਾਂ ਪਾਈਆਂ ਨਵੀਆਂ ਤਾਂ ਕਿ ਨਹਿਰਾਂ ਦਾ ਪਾਣੀ ਖੇਤਾਂ ਤੱਕ ਜਾਵੇ, ਧਰਤੀ ਚੋਂ ਘੱਟ ਤੋਂ ਘੱਟ ਪਾਣੀ ਕੱਢੀਏ ਤਾਂ ਕਿ ਉਹ ਪਾਣੀ ਦਾ ਪੱਧਰ ਉੱਚਾ ਆ ਜੇ। ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੀ ਸੀ। ਪਹਿਲੀ ਗੱਲ ਤਾਂ ਇਹ ਵੀ ਇੱਕ ਬਹੁਤ ਨਿਵੇਕਲੀ ਗੱਲ ਸੀ, ਬੜੀਆਂ ਲੋਕਾਂ ਦੀਆਂ ਮੈਨੂੰ ਵਧਾਈਆਂ ਵੀ ਆਈਆਂ ਕਿ ਆਮ ਤੌਰ ਤੇ ਮੁੱਖ ਮੰਤਰੀ ਸਹੁੰ ਚੁੱਕਦੇ ਆ ਰਾਜ ਭਵਨਾਂ 'ਚ ਜਾਂ ਖੇਡ ਸਟੇਡੀਅਮਾਂ 'ਚ, ਪਰ ਪਹਿਲੀ ਵਾਰ ਹੋਇਆ ਕਿਸੇ ਸ਼ਹੀਦ ਦੇ ਪਿੰਡ ਜਾ ਕੇ ਸਹੁੰ ਚੁੱਕੀ ਹੈ। ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਸਾਡੀ ਜ਼ਿੰਮੇਵਾਰੀ ਵੀ ਸਾਨੂੰ ਅਹਿਸਾਸ ਰਹਿੰਦਾ ਕਿ ਉੱਥੇ ਜਾ ਕੇ ਸਹੁੰ ਚੁੱਕੀ ਸੀ। ਸਾਡੇ ਗਵਾਹ ਜਿਹੜੇ ਨੇ ਉਹ ਸ਼ਹੀਦ ਨੇ, ਜਿਨ੍ਹਾਂ ਨੇ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ। ਦੋਸਤੋ, ਮਾਲਵਾ ਨਹਿਰ ਇੱਕ ਬਹੁਤ ਵੱਡਾ ਪ੍ਰੋਜੈਕਟ ਬਣਾਇਆ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਨਿਕਲ ਰਹੀ ਹੈ ਦੇਸ਼ 'ਚ। ਅਠੱਤਰਵਾਂ ਦਿਵਸ ਮਨਾ ਰਹੇ ਹਾਂ ਆਪਾਂ, ਅਠੱਤਰਵਾਂ ਆਜ਼ਾਦੀ ਦਾ ਦਿਵਸ ਮਨਾ ਰਹੇ ਹਾਂ। ਹਜੇ ਤੱਕ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ, ਹਜੇ ਤੱਕ ਛੱਪੜਾਂ ਦੀਆਂ ਮੁਸ਼ਕਲਾਂ ਹੱਲ ਨਹੀਂ ਹੋਈਆਂ ਪਿੰਡਾਂ ਦੀਆਂ, ਹਜੇ ਤੱਕ ਉਹੀ ਲਾਈਟ, ਉਹੀ ਕੂੜੇ ਦੇ ਢੇਰ, ਇਹ ਸਭ ਕੁਝ ਇਹ ਮੁਹਿੰਮ ਦੇ ਰੂਪ 'ਚ ਕਰਨਾ ਪਊਗਾ। ਕੱਲਾ ਸਰਕਾਰ ਤੇ ਨਹੀਂ ਛੱਡ ਸਕਦੇ, ਆਪਾਂ ਨੂੰ ਸਾਰਿਆਂ ਨੂੰ ਨਾਲ ਲੱਗਣਾ ਪਊਗਾ। ਮਾਲਵਾ ਨਹਿਰ ਜਿਹੜੀ ਕਿ ਹਰੀਕੇ ਪੱਤਨ ਤੋਂ ਨਿਕਲੂਗੀ ਤੇ ਜਿਹੜੀ ਗੰਗ ਕਨਾਲ ਹੈ ਰਾਜਸਥਾਨ ਨੂੰ ਜਾਂਦੀ ਹੈ, ਉਹਦੇ ਨਾਲ ਨਾਲ ਜਾਊਗੀ ਰਾਜਸਥਾਨ ਦੇ ਬਾਰਡਰ ਤੱਕ। ਇੱਕ ਸੌ ਉਣੰਜਾ ਕਿਲੋਮੀਟਰ ਨਹਿਰ ਹੈ, ਸਾਢੇ ਬਾਰਾਂ ਫੁੱਟ ਡੂੰਘਾਈ ਹੈ, ਪੰਜਾਹ ਫੁੱਟ ਉੱਪਰੋਂ ਚੜਾਈ ਹੈ, ਪੰਜ ਸੌ ਇੱਕੀ ਮੋਗੇ ਨੇ। ਦੋ ਲੱਖ ਏਕੜ ਜ਼ਮੀਨ ਨੂੰ ਉਹ ਨਹਿਰ ਲਾਈਫ ਲਾਈਨ ਬਣ ਕੇ ਉੱਥੇ ਪਾਣੀ ਭੇਜੂਗੀ, ਲਾਈਫ ਲਾਈਨ ਬਣੂਗੀ ਮਾਲਵੇ ਦੀ। ਉਹ ਜੋ ਇਲਾਕਾ ਗਿੱਦੜਬਾਹੇ ਦਾ ਸਾਰਾ, ਜਿਹੜਾ ਮੁਕਤਸਰ ਦਾ, ਫਰੀਦਕੋਟ ਦਾ, ਅੱਗੇ ਲੰਬੀ ਦਾ, ਅੱਗੇ ਜਿਹੜਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਜਾ ਕੇ।